ਜੋੜੇ ਜਿੰਨੇ ਵੀ ਇੱਥੇ ਸਾਡੇ ਮਜ਼ਦੂਰ ਭਰਾ ਆ, ਸਾਰਿਆਂ ਨੂੰ ਦਵਾਂਗੇ। ਕੁਝ ਵਿੱਚੋਂ ਮਜ਼ਦੂਰ ਭਰਾ ਰਹਿ ਗਏ ਆ, ਇਹਨਾਂ ਦੀ ਵੀ ਲਿਸਟ ਬਣਾ ਲਈ ਆ, ਕੱਲ੍ਹ ਨੂੰ ਇਹਨਾਂ ਨੂੰ ਵੀ ਦੇ ਦਿਆਂਗੇ। ਸਾਰੇ ਸਾਡੇ ਭਰਾ ਨੇ, ਕਿਸੇ ਨੂੰ ਵੀ ਆਪਾਂ ਪੈਰ ਤੋਂ ਨੰਗੇ ਤੇ ਪਿੰਡੇ ਤੇ ਲੋਈ ਤੋਂ ਬਿਨਾਂ ਨਹੀਂ ਰਹਿਣ ਦੇਵਾਂਗੇ। ਧੰਨਵਾਦ। ਮੇਰੇ ਸਾਥੀ ਨੇ ਤੇ ਜਿਹੜਾ ਸ਼ੁਭ ਦਿਹਾੜਾ ਆ ਕੱਲ੍ਹ ਨੂੰ 22 ਜਨਵਰੀ ਵਾਲੇ ਦਿਨ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਹੋਇਆ, ਉਹ ਸਾਡਾ ਸਾਰਿਆਂ ਦਾ ਸਾਂਝਾ ਰਾਮ ਮੰਦਿਰ। ਭਰਾਵਾਂ ਦੇ ਨਾਲ ਇੱਥੇ ਰਾਮ ਮੰਦਿਰ ਦਾ ਜਿਹੜਾ 22 ਜਨਵਰੀ ਨੂੰ ਲੋਕਾਂ ਦੇ ਸਪੁਰਦ ਹੋਣਾ ਆ, ਉਸ ਚੀਜ਼ ਦੀ ਖੁਸ਼ੀ ਮਨਾਈ ਆ। ਤੇ ਆਪਦੇ ਸਾਰੇ ਭਰਾਵਾਂ ਨੂੰ ਜੋ ਵੀ ਮੇਰੇ ਤੋਂ ਸਰਿਆ ਪੁੱਜਿਆ, ਉਹ ਮੈਂ ਇਹਨਾਂ ਦੇ ਨਾਲ ਮਿਲ ਕੇ ਬੈਠ ਕੇ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਖੁਸ਼ੀ ਮਨਾਈ ਆ। ਤੇ ਆਉਣ ਵਾਲੇ ਸਮੇਂ 'ਚ ਵੀ ਇਹ ਜਿੰਨੇ ਵੀ ਇਹ ਸਾਰੇ ਸਾਡੇ ਭਰਾ ਨੇ, ਇਹਨਾਂ ਦੀ ਜੇ ਹੋਰ ਵੀ ਕੋਈ ਜ਼ਰੂਰਤ ਆ ਵੱਡੀ, ਇਹਨਾਂ ਦੀ ਜ਼ਰੂਰਤ ਸੀ ਕਿ ਇੱਥੇ ਇਹ ਗਾਂਧੀ ਸੱਥ ਦੇ ਵਿੱਚ ਦਿਹਾੜੀ ਕਰਨ ਲਈ ਖੜ੍ਹਦੇ ਆ ਤੇ ਜਦੋਂ ਬਰਸਾਤ ਹੁੰਦੀ ਆ ਜਾਂ ਧੁੱਪ ਹੁੰਦੀ ਆ ਜਾਂ ਜਦੋਂ ਠੰਡ ਹੁੰਦੀ ਆ ਤੇ ਇਹਨਾਂ ਵਿਚਾਰਿਆਂ ਨੂੰ ਖਲੋਣ ਲਈ ਵੀ ਇੱਥੇ ਜਗ੍ਹਾ ਨਹੀਂ ਮਿਲਦੀ ਕਈ ਵਾਰ। ਇੱਥੇ ਇਹਨਾਂ ਨੂੰ ਦਫ਼ਤਰ ਬਣਾ ਕੇ ਦੇਵਾਂਗੇ ਤਾਂ ਜੋ ਇਹ ਸਾਡੇ ਭਰਾ ਜਿਹੜੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਇੱਥੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪੱਖਾ ਲੱਗਾ ਹੋਵੇ ਤੇ ਭਰਾ ਆਪਦੇ ਇੱਥੇ ਆ ਕੇ ਦਫ਼ਤਰ ਦੇ ਵਿੱਚ ਬਹਿ ਜਾਣ ਤੇ ਜਿਹਨੂੰ ਵੀ ਕਿਸੇ ਨੂੰ ਮਜ਼ਦੂਰ ਦੀ, ਮਿਸਤਰੀ ਦੀ ਜ਼ਰੂਰਤ ਹੋਵੇ ਤੇ ਇੱਥੋਂ ਆ ਕੇ ਦਫ਼ਤਰ ਤੋਂ ਇਹਨਾਂ ਨਾਲ ਰਾਬਤਾ ਕਰਕੇ ਇਹਨਾਂ ਨੂੰ ਲੈ ਜੇ।
ਅੱਜ ਕੋਈ ਬੰਦੇ ਵੀ ਪਾਰਟੀ ਨਾਲ ਜੁੜੇ ਨੇ ਕੋਈ?
ਨਹੀਂ, ਇਹ ਪਾਰਟੀ ਦਾ ਨਹੀਂ ਕੋਈ ਵੀ ਮਕਸਦ।
ਨਹੀਂ, ਨਾਲ ਜੁੜੇ, ਸ਼ਾਮਲ ਹੋਏ ਵਿੱਚ?
ਨਹੀਂ, ਨਹੀਂ, ਪਾਰਟੀ 'ਚ ਕੋਈ ਸ਼ਾਮਲ ਨਹੀਂ ਹੋਏ ਤੇ ਬਸ ਭਗਵਾਨ ਰਾਮ ਮੰਦਿਰ ਦਾ ਜਿਹੜਾ 22 ਜਨਵਰੀ ਨੂੰ ਕੱਲ੍ਹ ਜਿਹੜਾ ਦਿਨ ਮਨਾਇਆ ਜਾਣਾ, ਲੋਕਾਂ ਦੇ ਸਪੁਰਦ ਹੋਣਾ ਵਾ ਰਾਮ ਮੰਦਿਰ, ਉਹਦੇ ਸਬੰਧ ਦੇ ਵਿੱਚ ਅਸੀਂ ਆਪਦੇ ਭਰਾਵਾਂ ਨਾਲ ਖੁਸ਼ੀ ਮਨਾਈ ਆ।
ਖੁਸ਼ੀ ਸਾਂਝੀ।
ਅੱਜ ਕੋਈ ਪਾਰਟੀ ਦਾ ਨਹੀਂਗਾ ਸਾਡਾ ਏਜੰਡਾ। ਅੱਜ ਭਗਵਾਨ ਰਾਮ ਜੀ ਦੀ ਜਿਹੜੀ ਕਿਰਪਾ ਆ, ਉਹ ਜਿਹੜੀ ਲੋਕਾਂ ਦੇ ਉੱਤੇ ਹੋਈ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਖੁਸ਼ੀ ਮਨਾਈ ਆਪਦੇ ਭਰਾਵਾਂ ਨਾਲ। ਧੰਨਵਾਦ।